ਸਤਿ ਸ਼੍ਰੀ ਅਕਾਲ ਜੀ, ਮੈਂ Arashdeep Kaur Sandhu ਤੇ ਗੱਲ ਕਰਦੇ ਹਾਂ ਜੀ ਲੁਧਿਆਣਾ ਪੱਛਮੀ ਦੇ ਵਿੱਚ ਜਿੱਥੇ ਜਿਮਨੀ ਚੋਣਾਂ ਹੋਣ ਜਾ ਰਹੀਆਂ ਹਨ, ਉੱਥੇ ਹੀ ਹਰ ਇੱਕ ਪਾਰਟੀ ਨੇ ਆਪਣਾ ਉਮੀਦਵਾਰ ਉਤਾਰਿਆ ਹੈ। ਜੇ ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਵੱਲੋਂ ਤਾਂ ਐਡਵੋਕੇਟ ਪਰਉਪਕਾਰ ਸਿੰਘ ਜੀ, ਦੂਸਰੇ ਪਾਸੇ ਗੱਲ ਕਰ ਲਈਏ ਕਾਂਗਰਸ ਵੱਲੋਂ ਤਾਂ ਭਾਰਤ ਭੂਸ਼ਣ, ਔਰ ਜੇ ਗੱਲ ਕਰ ਲਈਏ ਆਮ ਆਦਮੀ ਪਾਰਟੀ ਵੱਲੋਂ ਤਾਂ ਉੱਥੇ ਸੰਜੀਵ ਅਰੋੜਾ। ਲੇਕਿਨ ਕੋਈ ਵੀ ਹਜੇ ਭਾਜਪਾ ਦੇ ਵੱਲੋਂ ਨਿਕਲ ਕੇ ਨਹੀਂ ਆਇਆ ਸਾਹਮਣੇ। ਲੋਕਾਂ ਦੇ ਅੰਦਰ ਬੜੀਆਂ ਹੀ ਇੰਤਜ਼ਾਰ ਦੀਆਂ ਘੜੀਆਂ ਬਣੀਆਂ ਹੋਣ ਕਿ ਭਾਜਪਾ ਆਪਣਾ ਕਿਹੜਾ ਉਮੀਦਵਾਰ ਜੋ ਜਿਮਨੀ ਚੋਣਾਂ ਵਾਸਤੇ ਖੜਾ ਕਰੇਗੀ, ਲੇਕਿਨ ਹਜੇ ਤੱਕ ਇਹੋ ਜਿਹੀ ਕੋਈ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ ਸੀ। ਲੇਕਿਨ ਅੱਜ ਹੀ ਇਹ ਜੋ ਸੂਤਰਾਂ ਤੋਂ ਬਣਦੀ ਜੋ ਜਾਣਕਾਰੀ ਸਾਹਮਣੇ ਆਈ ਹੈ, ਗੱਲ ਕਰ ਲੈਂਦੇ ਆ ਕਿ ਇਹ ਜੋ ਇੰਤਜ਼ਾਰ ਦੀਆਂ ਜੋ ਘੜੀਆਂ ਸੀ ਉਹ ਕਿਤੇ ਨਾ ਕਿਤੇ ਜਲਦੀ ਖਤਮ ਹੋਣਗੀਆਂ ਤੇ ਜੋ ਮਿਲੇਗਾ ਮਜ਼ਬੂਤ ਉਮੀਦਵਾਰ। ਧੀਮਾਨ ਗੁਰਮੀਤ ਸਿੰਘ ਨਿੱਝਰ ਪੰਜਾਬੀ ਜਾਗਰਣ ਲੁਧਿਆਣਾ ਵਿਧਾਨ ਸਭਾ ਹਲਕਾ ਪੱਛਮੀ ਸੀਟ ਲਈ ਪਿਛਲੇ ਕਈ ਦਿਨਾਂ ਤੋਂ ਭਾਜਪਾ ਦੀ ਉਮੀਦਵਾਰ ਦੀ ਉਡੀਕ ਕਰ ਰਹੇ ਹਨ। ਪੱਛਮੀ ਦੇ ਵੋਟਰਾਂ ਤੇ ਲੁਧਿਆਣਾ ਵਾਸੀਆਂ ਦੀ ਉਡੀਕ ਅੱਜ ਖਤਮ ਹੋ ਸਕਦੀ ਹੈ। ਦੱਸਿਆ ਜਾ ਰਿਹਾ ਕਿ ਭਾਜਪਾ ਸੰਸਦੀ ਬੋਰਡ ਦੇ ਕੁਝ ਮੈਂਬਰ ਮੀਟਿੰਗ ਵਿੱਚ ਉਪਲਬਧ ਨਹੀਂ ਸਨ, ਇਸ ਕਾਰਨ ਮੰਗਲਵਾਰ ਨੂੰ ਹੋਣ ਵਾਲੀ ਮੀਟਿੰਗ ਨਹੀਂ ਹੋ ਸਕੀ, ਜਿਸ ਕਾਰਨ ਵਿਧਾਨ ਸਭਾ ਪੱਛਮੀ ਸੀਟ ਤੇ ਭਾਜਪਾ ਉਮੀਦਵਾਰ ਦੇ ਨਾਮ ਦਾ ਐਲਾਨ ਕਰਨ ਵਿੱਚ ਦੇਰੀ ਹੋ ਰਹੀ ਹੈ। ਸੂਤਰਾਂ ਅਨੁਸਾਰ ਅੱਜ ਤੈਅ ਕੀਤੀ ਗਈ ਮੀਟਿੰਗ ਲੁਧਿਆਣਾ ਪੱਛਮੀ ਸੀਟ ਦੇ ਉਮੀਦਵਾਰ ਦਾ ਨਾਮ ਐਲਾਨ ਕੀਤਾ ਜਾਵੇਗਾ। ਇਸ ਤੋਂ ਇਲਾਵਾ ਭਾਜਪਾ ਦੇ ਦੂਜੇ ਰਾਜਾਂ ਵਿੱਚ ਵੀ ਹੋਣ ਵਾਲੀਆਂ ਉਪ ਚੋਣਾਂ ਲਈ ਉਮੀਦਵਾਰ ਦੇ ਨਾਵਾਂ ਨੂੰ ਵੀ ਅੰਤਿਮ ਰੂਪ ਦੇਵੇਗੀ। ਇਸ ਵਿੱਚ ਹੋਣ ਵਾਲੀਆਂ ਉਮੀਦਵਾਰਾਂ ਦੇ ਨਾਮ ਵੀ ਜਲਦੀ ਦੱਸ ਦਿੱਤੇ ਜਾਣਗੇ। ਜੇ ਗੱਲ ਕਰ ਲਈਏ ਤਾਂ ਹਜੇ ਤੱਕ ਭਾਜਪਾ ਨੇ ਆਪਣੇ ਉਮੀਦਵਾਰ ਦਾ ਨਾਮ ਨਹੀਂ ਦਿੱਤਾ, ਲੇਕਿਨ ਕੁਝ ਆਉਣ ਵਾਲੇ ਟਾਈਮ ਦੇ ਵਿੱਚ ਭਾਜਪਾ ਆਪਣਾ ਇੱਕ ਸਟਰੋਂਗ ਮਜ਼ਬੂਤ ਕੈਂਡੀਡੇਟ ਦੇਣ ਜਾ ਰਹੀ ਹੈ ਜਿਮਨੀ ਚੋਣਾਂ ਦੇ ਲਈ। ਤਾਂ ਜਿੱਦਾਂ ਹੀ ਇਹਦਾ ਪਤਾ ਚੱਲੇਗਾ ਤਾਂ ਦੁਬਾਰਾ ਪੇਸ਼ ਹੁੰਨੇ ਆ।